ਨੂੰ ਕਹਿੰਦੀ ਵੀ ਚੁੰਨੀ ਰੰਗ ਦੇ, ਉਹ ਕਹਿੰਦਾ ਵੀ ਦੇ ਚੁੰਨੀ ਸਿਰ ਤੋਂ ਲਾਹ ਕੇ। ਉਹ ਕਹਿੰਦੀ ਨਹੀਂ। ਸਿਰ ਦਾ ਸਾਲੂ ਉਤਾਰ ਖਲੋਵਾਂ, ਨੰਗੀ ਥੀਵਾਂ ਵਿੱਚ ਬਜ਼ਾਰੀਂ, ਪੇਕੇ ਸਹੁਰੇ ਦੇਣ ਨਾ ਢੋਈ ਤੇ ਹਾਸੀ ਕਰਨ ਗਵਾਰੀ। ਉਹ ਕਹਿੰਦੀ ਸਿਰ ਤੇ ਚੁੰਨੀ ਰਹਿਣ ਦੇ, ਇਸ ਤਰ੍ਹਾਂ ਹੀ ਰੰਗ। ਉਹ ਕਹਿੰਦਾ ਧੀਏ, ਇਸ ਤਰ੍ਹਾਂ ਨਹੀਂ ਰੰਗੀ ਜਾਣੀ, ਇਹ ਚੁੰਨੀ ਤੈਨੂੰ ਲਾਹ ਕੇ ਦੇਣੀ ਪਵੇਗੀ, ਮੈਂ ਮੱਟ ਵਿੱਚ ਪਾਵਾਂਗਾ ਤੇ ਫਿਰ ਚੁੰਨੀ ਰੰਗੀ ਜਾਣੀ ਆ। ਇੱਕ ਉਹ ਵੀ ਧੀ ਸੀਗੀ। ਤੇ ਹੁਣ ਪਤਾ ਕੀ ਹੋ ਗਿਆ, ਵਿਆਹਾਂ 'ਚ ਕੀ ਹੁੰਦਾ? ਕੱਲ੍ਹ ਮੈਂ ਤਰਨਤਾਰਨ ਬਾਜ਼ਾਰ ਵਿੱਚ ਦੀ ਲੱਗਾ ਲੰਘਣ, ਸ਼ਰਮ ਨਾਲ ਮੇਰੀਆਂ ਅੱਖਾਂ ਝੁਕ ਗਈਆਂ। ਪਤਾ ਕਿਉਂ? ਮਹਿੰਦੀ ਲਾਉਣ ਵਾਲੇ ਦੋ ਭਈਏ ਬੈਠੇ, ਉਹਨਾਂ ਦੇ ਕੋਲ ਆਪਣੀ ਲੜਕੀ ਛੱਡ ਕੇ ਗਿਆ ਪਿਓ ਤੇ ਭਰਾ। ਤੇ ਲੜਕੀ ਨੇ ਸਲਵਾਰ ਦੇ ਪੌਂਚੇ ਪਤਾ ਗੋਡਿਆਂ ਤੋਂ ਤਾਂਹ ਕਰ ਲਏ, ਤੇ ਕਮੀਜ਼ ਤੇ ਉਹਨੇ ਪਾਇਆ ਹੀ ਬੇਸ਼ਰਮੀ ਦਾ ਭਰਿਆ ਸੀਗਾ, ਉਹਦੇ ਤੇ ਬਾਜੂ ਹੈ ਹੀ ਨਹੀਂ ਸੀਗੇ। ਤੇ ਦੋ ਟਕੇ ਦੇ ਭਈਏ ਤੁਹਾਡੀਆਂ ਸਰਦਾਰਾਂ ਦੀਆਂ ਲੜਕੀਆਂ ਦੇ ਹੱਥਾਂ ਤੇ ਤੇ ਮੋਢਿਆਂ ਤੱਕ ਮਹਿੰਦੀ ਲਾਉਂਦੇ ਨੇ ਫੜ ਫੜ।